faridkot 'ਚ ਰੱਖੜੀ ਤੇ ਚਾਵਾਂ ਤੇ ਲਿਆਂਦੀ ਮਠਿਆਈ ਨੇ ਇੱਕੋ ਪਰਿਵਾਰ ਦੇ ਛੇ ਜੀਆਂ ਨੂੰ ਪਹੁੰਚਾਇਆ ਹਸਪਤਾਲ, ਨਿੱਜੀ ਹਸਪਤਾਲ 'ਚ ਚੱਲ ਰਿਹਾ ਇਲਾਜ। faridkot ਦੇ ਰਹਿਣ ਵਾਲੇ ਇੱਕ ਪਰਿਵਾਰ ਵੱਲੋਂ ਰੱਖੜੀ ਦੇ ਤਿਉਹਾਰ ਮੌਕੇ ਖੁਸ਼ੀ ਨਾਲ ਸ਼ਹਿਰ ਦੀ ਹੀ ਇੱਕ ਪ੍ਰਮੁੱਖ ਸਵੀਟ ਸ਼ੋਪ ਤੋਂ ਮਠਿਆਈ ਖਰੀਦੀ ਅਤੇ ਜਦ ਰੱਖੜੀ ਬੰਨ੍ਹਣ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਨੇ ਮਠਿਆਈ ਖਾਧੀ ਤਾਂ ਹੌਲੀ-ਹੌਲੀ ਇੱਕ ਇੱਕ ਕਰਕੇ ਸਾਰੇ ਮੈਂਬਰ, ਜਿਨ੍ਹਾਂ 'ਚ ਬੱਚੇ ਵੀ ਸ਼ਾਮਲ ਸਨ, ਉਹਨਾਂ ਦੀ ਤਬੀਅਤ ਖਰਾਬ ਹੋਣ ਲੱਗੀ ਅਤੇ ਪੇਟ ਵਿੱਚ ਦਰਦ ਤੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਲਈ ਰੈਫਰ ਕਰ ਦਿੱਤਾ ਗਿਆ। ਪਰ ਪਰਿਵਾਰ ਦੇ ਮੈਂਬਰਾਂ ਵੱਲੋਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਲਿਜਾਣ ਦੀ ਬਜਾਏ ਇੱਕ ਨਿੱਜੀ ਹਸਪਤਾਲ 'ਚ ਲੈ ਗਏ, ਜਿੱਥੇ ਉਹਨਾਂ ਦਾ ਇਲਾਜ ਹਾਲੇ ਵੀ ਚੱਲ ਰਿਹਾ ਹੈ। ਇਸੇ ਸਾਰੇ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਇਲਾਜ ਕਰ ਰਹੇ ਨਿੱਜੀ ਹਸਪਤਾਲ ਦੇ ਡਾਕਟਰ ਪਰਮਿੰਦਰ ਕੌਰ ਅਤੇ ਜਿਸ ਸਵੀਟਸ ਤੋਂ ਲੈ ਕੇ ਮਠਿਆਈ ਖਾਧੀ ਸੀ ਉਸ ਦੁਕਾਨਦਾਰ ਅਤੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਬੂਟ ਸਿੰਘ ਮੈਮੋਰੀਅਲ ਹਸਪੀਟਲ ਤੋਂ ਗੱਲ ਕਰ ਰਹੀ ਹਾਂ। ਅ, ਰਾਤ ਨੂੰ ਸਾਡੇ ਕੋਲ ਗਿਆਰਾਂ ਕੁ ਵਜੇ ਦੇ ਕਰੀਬ ਤੇ ਛੇ ਮੈਂਬਰਸ ਇੱਕੋ ਫੈਮਿਲੀ ਦੇ ਐਡਮਿਟ ਹੋਏ, ਜਿਨ੍ਹਾਂ ਚੋਂ ਚਾਰ ਬੱਚੇ, ਦੋ ਅਡਲਟ ਸੀਗੇ। ਅ, ਚਾਰਾਂ ਨੂੰ ਕਾਫੀ ਫੂਡ ਪੋਇਜ਼ਨਿੰਗ ਹੋ ਗਈ ਸੀ, ਸੀਵੀਅਰ ਡੀਹਾਈਡਰੇਸ਼ਨ ਸੀਗੇ ਬੱਚੇ, ਹੈ ਨਾ। ਉਹਨਾਂ ਨੂੰ ਵੋਮਿਟਿੰਗ, ਲੂਜ਼ ਮੋਸ਼ਨ ਸੀ। ਸ- ਛੇਆਂ ਨੂੰ ਇੱਕੋ ਜਗ੍ਹਾ ਤੇ ਉਹਨਾਂ ਨੇ ਗੁਲਾਬ ਜਾਮਣ ਖਾਏ ਸੀ ਕਿਸੇ ਸ਼ਾਪ ਤੋਂ ਲੈ ਕੇ, ਔਰ ਇਹ ਫੁੱਲ ਬਲੋਨ ਫੂਡ ਪੋਇਜ਼ਨਿੰਗ ਦਾ ਕੇਸ ਹੈ, ਜਿਸ ਬੈਸਿਲਸ ਸੀਰਸ ਅਸੀਂ ਸਸਪੈਕਟ ਕਰ ਰਹੇ ਹਾਂ ਕਿ ਇੰਨਾ ਸ਼ਾਰਟ ਇਨਕੂਬੇਸ਼ਨ ਪੀਰੀਅਡ ਤੇ ਰਾਖੀ ਵਾਲੇ ਦਿਨ ਹੀ ਉਹਨਾਂ ਨੇ ਗੁਲਾਬ ਜਾਮਨਾਂ ਖਾਈਆਂ, ਉਸ ਤੋਂ ਬਾਅਦ ਸੀਵੀਅਰ ਡੀਹਾਈਡਰੇਸ਼ਨ, ਫੀਵਰ, ਵੋਮਿਟਿੰਗ, ਇਸ ਕੰਪਲੇਨ ਨਾਲ ਸਾਡੇ ਹੁਣ ਪੇਸ਼ੈਂਟ ਸਟੇਬਲ ਹੈ। ਰਾਤ ਹੀ ਅਸੀਂ ਉਹਨਾਂ ਨੂੰ ਕਾਫੀ ਆਈਵੀ ਫਲੂਇਡਸ ਤੇ ਐਂਟੀਬਾਇਓਟਿਕਸ ਦਾ ਕੋਰਸ ਦਿੱਤਾ, ਇਨਵੈਸਟੀਗੇਸ਼ਨ ਸੈਂਡ ਕਰ ਦਿੱਤੇ। ਪਰ ਇਹ ਬੜੀ ਮੰਦਭਾਗੀ ਅ, ਘਟਨਾ ਹੈ ਕਿ ਹਰ ਵਾਰੀ ਅ, ਤਿਉਹਾਰਾਂ ਤੇ ਸ- ਮਠਿਆਈ ਖਾ ਕੇ ਪੇਸ਼ੈਂਟਸ ਬਿਮਾਰ ਹੋ ਕੇ ਆਉਂਦੇ ਨੇ। ਇਸ ਤੋਂ ਇਲਾਵਾ ਵੀ ਸਾਡੇ ਕੋਲ ਤਿੰਨ ਚਾਰ ਬੱਚੇ ਇਸ ਤਰ੍ਹਾਂ ਪਏ ਹੈ, ਬਟ ਕੋਈ ਵੀ ਇਸ ਤੇ ਰੋਕਥਾਮ ਨਹੀਂ ਹੈ। ਤੇ ਅਸੀਂ ਇਹੀ ਕਹਿੰਦੇ ਆ ਵੀ ਸਾਰੇ ਅ, ਆਪਣੇ ਕਮਿਊਨਿਟੀ ਦੇ ਵਿੱਚ ਇਸ ਚੀਜ਼ ਦੀ ਅਵੇਅਰਨੈਸ ਨੂੰ ਲੈ ਕੇ ਵੀ ਮਠਿਆਈ ਘੱਟ ਖਾਓ ਤੇ ਜੋ ਜਾਂ ਫਿਰ ਉਹਨਾਂ ਤੇ ਪ੍ਰੋਪਰ ਸੈਨੀਟੇਸ਼ਨ ਦਾ ਤੇ ਹਾਈਜੀਨ ਦਾ ਪ੍ਰੋਪਰ ਧਿਆਨ ਰੱਖਿਆ ਜਾਵੇ। ਮਠਿਆਈ ਵਾਲੀ ਦੁ- ਦੁਕਾਨਾਂ ਤੇ ਵੀ ਪੂਰਾ ਇਸ ਚੀਜ਼ ਦੀ ਚੈਕਿੰਗ ਹੋਣੀ ਚਾਹੀਦੀ ਹੈ।
ਮੈਡਮ, Investigation 'ਚ ਕੁਝ ਸਾਹਮਣੇ ਆਇਆ ਕਿ ਕਿਸ ਚੀਜ਼ ਦੇ ਨਾਲ?
Thank you. ਇਨਵੈਸਟੀਗੇਸ਼ਨ ਚ ਇਲੈਕਟ੍ਰੋਲਾਈਟ ਡਿਸਟਰਬੈਂਸ ਹੈ ਜੀ। ਅਜੇ ਕਲਚਰ ਦੀ ਰਿਪੋਰਟ ਤਾਂ ਅਸੀਂ ਨਹੀਂ ਆਈ ਹੈਗੀ, ਐਵੇਂ ਕਹੀਏ, ਬਟ ਪੂਰੀ ਹਿਸਟਰੀ ਕਲੀਅਰ ਕੱਟ ਸੀ ਕਿ ਉਸੇ ਦਿਨ ਖਾਧਾ, ਉਸੇ ਦਿਨ ਹੋ ਗਿਆ। ਇਹ ਬੈਸਿਲਸ ਸੀਰਸ ਅਸੀਂ ਇਹਦਾ ਬਹੁਤ ਬੜਾ ਸ਼ਾਰਟ ਇਨਕੂਬੇਸ਼ਨ ਪੀਰੀਅਡ ਹੁੰਦਾ ਹੈ ਕਿ ਛੇ ਘੰਟੇ ਦੇ ਅੰਦਰ ਹੀ ਪੇਸ਼ੈਂਟ ਵੋਮਿਟਿੰਗਸ ਵਗੈਰਾ ਕਰਨ ਲੱਗ ਜਾਂਦੇ ਆ, ਫੂਡ ਪੋਇਜ਼ਨਿੰਗ, ਤੇ ਮੋਸਟਲੀ ਉਹੀ ਸਸਪੈਕਟ ਕਰ ਰਹੇ ਹਾਂਗੇ, ਇੰਨਾ ਜ਼ਿਆਦਾ ਸੀਵੀਅਰ ਸੀ।
ਪੇਸ਼ੈਂਟਸ ਦੀ ਕੰਡੀਸ਼ਨ ਕਿਸ ਤਰ੍ਹਾਂ?
ਪੇਸ਼ੈਂਟ ਹੁਣ ਸਟੇਬਲ ਹੈ, ਸਾਰੇ ਦੇ ਸਾਰੇ ਸਟੇਬਲ ਹੈਗੇ, ਐਵੇਂ ਕਹੀਏ ਆਊਟ ਆਫ ਡੇਂਜਰ ਹੈ ਤੇ।
आपका?
मेरा नाम मोहन है जी।
मुझे क्या आपकी मिठाई में दिक्कत आई, काफ़ी बच्चे बीमार हो गए हैं?
सर, हम तो बनाते तो यहाँ ही हैं, दूध प्योर लेते हैं और तो कुछ नहीं कह नहीं, कोई गर्मी करके उमस करके है कह नहीं सकते। बाकी इतने ही माल बनाते हैं जी, रोज़ बिक जाता है, इससे ज़्यादा तो बनाते हैं।
क्या नाम है दुकान आपकी का?
मेरी दुकान का बालाजी बीकानेर।
क्या नाम है? ये इतने रसगुल्ले छः सात आठ लोग बीमार हो गए थे, आपको देखा अभी मिठाई में क्या डाला क्या नहीं?
मैंने रसगुल्ले बहुत दूध के ही बनाते हैं और तो कुछ नहीं डालते, दूध और चीनी में ही बनते हैं।
क्या आपने चेक किया उसके बाद जो माल बिका उसमें और माल भी बचा हुआ था?
हाँ, वो चाहे तो क्या वो मेरे को सही लग रहा है, बाकी है ही नहीं, अब थोड़ा ही है ख़त्म, हमने ख़त्म ही कर दिया सर।
साफ सफाई का ध्यान रखा जाता है यहाँ पे?
हाँ जी, वो हम तो काम करते हैं, पूरा पूरा सफाई करके फिर काम करते हैं बाद में कुछ।
ਅਹ ਇੱਕ ਪ੍ਰੋਬਲਮ ਕੀ ਆਈ ਹੈ ਜਿਹੜੇ ਬੱਚੇ ਨੇ ਜਾਂ ਢਿੱਲੇ ਹੋਏ ਇੱਕਦਮ?
ਸਮ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਹੈ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ।
ਜੀ।
ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ, ਯਕਦਮ ਹੀ ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ ਛੇ ਮੈਂਬਰ ਆ।
ਸਾਰੇ ਸਾਰਿਆਂ ਨੂੰ ਪ੍ਰੋਬਲਮ ਆਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਹੋਇਆ ਤੇ ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ।
ਹੁਣ ਫਿਰ ਉਸ ਤੋਂ ਬਾਅਦ ਕਿਵੇਂ ਕੀਤਾ ਤੁਸੀਂ?
ਉਸ ਤੋਂ ਬਾਅਦ ਸਰ ਹੁਣ ਕੀ ਕਰਨਾ, ਹੁਣ ਡਾਕਟਰ ਕੋਲ ਲੈ ਕੇ ਆਏ ਸੀ, ਸਿਵਲ ਵੱਲ ਆਏ ਸੀ ਤੇ ਉਹਨਾਂ ਨੇ ਜਵਾਬ ਦੇ ਦਿੱਤਾ, ਫਿਰ ਅਸੀਂ ਇੱਧਰ ਆਏ।
ਹੂੰ।
ਫਿਰ ਰਾਤ ਨੂੰ ਸਾਨੂੰ ਕੁਝ ਦਿਖਿਆ ਨਹੀਂ, ਫਿਰ ਅਸੀਂ ਇੱਧਰ ਆ ਗਏ।
ਕਿੰਨੀ ਕਿੰਨੀ ਉਮਰ ਦੇ ਹੁੰਦੇ ਸੀ ਬੱਚੇ ਜੀ?
ਉਮਰ ਕਿਸੇ ਦੀ ਨੌਂ ਸਾਲ ਆ, ਕਿਸੇ ਦੀ ਦਸ ਸਾਲ ਆ, ਕਿਸੇ ਦਾ ਵੀ ਸੋਲਾਂ ਅਠਾਰਾਂ।
ਹੂੰ। ਹੂੰ।
ਹਾਂਜੀ।
ਸਾਰੇ ਸਾਰਿਆਂ ਦੀ ਤਬੀਅਤ ਇੱਕਦਮ ਹੀ ਖਰਾਬ ਹੋਈ ਹੈ?
ਹਾਂਜੀ, ਸਾਰੇ ਯਕਦਮ ਹੀ ਢਿੱਲੇ ਪੈ ਗਏ। ਬਾਅਦ ਚ ਵੱਡਿਆਂ ਨੇ ਖਾਧੀ ਸੀ, ਫਿਰ ਵੱਡੇ ਹੌਲੀ ਹੌਲੀ ਫਿਰ ਉਹ ਵੀ ਉਲਟੀਆਂ ਉਲਟੀਆਂ ਕਰਨ ਲੱਗ ਪਏ।
ਹੂੰ।
ਹਾਂਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਬਸ ਨੋਰਮਲ ਜਿਹਾ ਠੀਕ ਹੀ ਹੈ।
भाई, क्या नाम है आपका?
शिवजी पासवान।
ठीक अ, बच्चों को क्या प्रॉब्लम आई जो इतने?
ਬੱਚੇ ਸਰ ਬਹੁਤ ਅਚਾਨਕ ਬਿਮਾਰ ਪੈ ਗਿਆ। ਉਹ ਨਾ ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆ ਸੀ ਦੋ ਵਜੇ ਬੀਕਾਨੇਰ ਵਾਲਾ ਤੋਂ।
ਹੂੰ। ਹੂੰ।
ਠੀਕ ਹੈ ਨਾ ਜੀ? ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਿਆ ਸਰ।
ਕਿੰਨੇ ਮੈਂਬਰ ਹੈ ਜਿਨ੍ਹਾਂ ਨੂੰ ਪ੍ਰੋਬਲਮ ਆਈ?
ਸਾਡੇ ਤਾਂ ਇੱਕ ਮੈਂਬਰ ਤੇ ਛੇ ਜਣੇ ਆ ਜੀ।
ਛੇ ਮੈਂਬਰ ਇੱਕੋ ਫੈਮਿਲੀ ਦੇ ਸੀ?
ਹਾਂ, ਇੱਕੋ ਫੈਮਿਲੀ ਦਾ ਜੀ।
ਕੌਣ ਲੈ ਕੇ ਕੌਣ ਆਇਆ ਸੀ ਇਸਨੂੰ?
ਅਸੀਂ ਸਾਰੇ ਜਣੇ ਆਏ ਫੈਮਿਲੀ ਵਾਲੇ ਜੀ। ਅਸੀਂ ਮਿਠਾਈ ਲਗਾਇਆ, ਮੇਰਾ ਭਰਾ ਲੈ ਆਇਆ ਸੀ।
ਨਹੀਂ, ਮਿਠਾਈ ਕੌਣ ਲੈ ਕੇ ਆਇਆ ਸੀ? ਕਿਹੜੀ ਦੁਕਾਨ ਤੋਂ ਲੈਂਦੇ ਸੀ?
ਬੀਕਾਨੇਰ ਵਾਲਾ ਤੋਂ।
ਇਹ ਕਿੱਥੇ ਹੈ?
ਇਹ ਟਾਂਗਾ ਸਾਈਡ ਕੋਲੋਂ ਜੀ।
ਤੇ ਤੇ ਉਸ ਤੋਂ ਬਾਅਦ ਜਦੋਂ ਦਿੱਕਤ ਆਈ ਫਿਰ ਕਿੱਦਾਂ ਦੀ ਮਤਲਬ ਪ੍ਰੋਬਲਮ ਆਈ?
ਹਾਂਜੀ। ਪ੍ਰੋ ਦਿੱਕਤ ਹੈ, ਉਹ ਅਚਾਨਕ ਪਹਿਲੇ ਤਾਂ ਉਲਟੀਆਂ ਆਉਣ ਲੱਗੇ ਜੀ, ਫਿਰ ਪੇਟ ਦਰਦ ਕਰਨ ਲੱਗਿਆ ਜੀ।
ਕਿੱਦਾਂ ਦੀ ਦਿੱਕਤ ਆਈ ਸੀ ਕੋਈ ਮਿਠਾਈ ਖਾਣ ਤੋਂ ਬਾਅਦ? ਹੂੰ। ਹੂੰ।
ਫਿਰ ਉੱਥੋਂ ਮੈਂ ਘਰੋਂ ਚੱਕਿਆ, ਸਿਵਲ ਲੈ ਗਿਆ, ਉੱਥੋਂ ਉਹਨਾਂ ਨੇ ਜਵਾਬ ਦਿੱਤਾ ਜੀ।
ਹੂੰ।
ਫਿਰ ਮੈਨੂੰ ਜਿੱਥੇ ਬੈਸਟ ਲੱਗਿਆ ਕਿ ਮੈਂ ਇੱਥੇ ਲਿਆਵਾਂ, ਨੇੜੇ ਸੀਗਾ ਇੱਧਰ, ਮੈਂ ਫਿਰ ਇੱਧਰ ਲਿਆਇਆ ਜੀ।
ਹੂੰ। ਹੁਣ ਕਿਵੇਂ ਕੰਡੀਸ਼ਨ?
ਹੁਣ ਕੰਡੀਸ਼ਨ ਬਿਹਤਰ ਹੈ ਵੈਸੇ ਪਹਿਲੇ ਨਾਲੋਂ।
ਕੋਈ ਗੱਲ ਕੀਤੀ ਤੁਸੀਂ ਉਹਨਾਂ ਨਾਲ, ਦੁਕਾਨ ਵਾਲਿਆਂ ਨਾਲ ਜਾਂ ਕਿਸੇ ਨਾਲ?
ਦੁਕਾਨ ਵਾਲੇ ਨਾਲ ਕੋਈ ਗੱਲ ਨਹੀਂ ਹੋਈ ਜੀ ਸਾਡੇ।
ਹੂੰ, ਹਜੇ ਕੋਈ ਗੱਲ ਨਹੀਂ?
ਨਹੀਂ ਜੀ, ਰਾਤ ਬਹੁਤ ਸੀ ਨਾ, ਦਸ ਵਜ ਗਏ ਸੀ।
ਜਾਂ ਇਸ ਨੂੰ ਲੈ ਕੇ ਕੋਈ ਸ਼ਿਕਾਇਤ ਦਰਜ ਕਰਾਈ ਹੋਵੇ?
ਹਾਂਜੀ।
ਕੋਈ ਸ਼ਿਕਾਇਤ ਦਰਜ ਕਰਾਈ ਹੋਵੇ ਕਿਸੇ ਨੇ?
ਸ਼ਿਕਾਇਤ ਦਰਜ ਉੱਤੇ ਹੁਣ ਰਿਪੋਰਟ ਕਰਾਈ ਹੋਈ ਜੀ ਵੈਸੇ।